ਸਤਿ ਸ੍ਰੀ ਅਕਾਲ ਵੀ ਸਾਰੇ ਮੇਰੇ ਵੀਰਾਂ ਨੂੰ। ਅੱਜ ਕਰਦੇ ਆਂ ਵਲੌਗ ਸ਼ੁਰੂ ਆਪਾਂ ਗੁਰੀ ਉਹਨਾਂ ਦੇ ਸਕੂਲ ਤੋਂ। ਦੇਖੋ ਗੁਰੀ ਉਹਨਾਂ ਦਾ ਸਕੂਲ, ਠੀਕ ਆ, ਓਕੇ ਯਾਰ ਵੋਟਾਂ। ਆਪਾਂ ਜਾ ਰਹੇ ਆਂ ਘਰ ਨੂੰ। ਥੋੜੀ ਥੋੜੀ ਧੁੱਪ ਨਿਕਲੀ ਆਈ ਬਾਈ ਅੱਜ, ਤੇ ਅੱਜ ਆਪਾਂ ਬੱਚੇ ਉਡਾਈਏ ਤੇ ਖੁੱਡੇ ਦੀ ਕਰਾਂਗੇ ਸਫਾਈ ਤੇ ਚੱਲਦੇ ਆਂ ਹੁਣ ਘਰ ਨੂੰ। ਠੰਡ ਹੈ ਬਹੁਤ, ਹੱਥ ਪੈਰ ਹੋਏ ਪਏ ਨੇ ਸੁੰਨ ਤੇ ਬੋਲ ਵੀ ਮਸਾਂ ਹੋ ਰਿਹਾ, ਮੂੰਹ 'ਚ ਸਿੱਧੀ ਹਵਾ ਪੈ ਰਹੀ ਹੈ। ਤੇ ਚੱਲਦੇ ਆਪਾਂ ਘਰ ਨੂੰ। ਜਾ ਰਹੇ ਆ ਬਈ ਆਪਾਂ। ਪਹਿਲਾਂ ਗਰਮ ਪਾਣੀ ਪਾਈਏ ਕਬੂਤਰਾਂ ਨੂੰ। ਅੱਜ ਸਵੇਰ ਦੇ ਖੋਲੇ ਨਹੀਂ ਜੱਸੀ, ਉਹ ਪਾਣੀ ਡੋਲਦੇ ਆ ਨਾ। ਤੈਨੂੰ ਚਾਬੀ ਵੀ ਦਵਾਂ ਸੱਚ ਨਾ। ਨਿਰਭੈ ਸਿੰਘ ਜੀ, ਹੱਥ ਦੇਖੋ, ਲੈ ਦੇਖੋ ਪੇਂਟ ਨਾਲ ਅੱਜ ਪੇਂਟ ਕਰਿਆ ਤਾਂ ਗਰਾਊਂਡ 'ਚ, ਕਹੇ ਜਿਹੇ ਹੋਏ ਆ ਦੇਖੋ ਤਾਂ, ਹਰੇ ਹਰੇ ਕਾਲੇ ਪੇਂਟ ਲੱਗਿਆ ਹੋਇਆ ਇਹਨਾਂ ਨੂੰ। ਕੋਈ ਚੱਕਰ ਨਹੀਂ, ਧੋਣੇ ਆ ਤਾਰਪੀਨ ਦੇ ਤੇਲ ਨਾਲ। ਆ ਮੁੰਡੇ ਦਾ ਬਾਈ ਅੱਜ ਢਿੱਡ ਦੁਖਦਾ। ਰਾਤ ਨੇ ਦੇ ਗੱਠੀਆਂ ਲੈ ਗੱਠੀਆਂ, ਦੇ ਗੱਠੀਆਂ ਲੈ ਗੱਠੀਆਂ, ਨਿਕਲਦੀਆਂ ਗੱਠੀਆਂ ਹੁਣ ਹੈ। ਚੱਲ ਲੈ ਚਾਬੀ ਦਵਾਂ। ਜੱਸਾ ਫੜਨ ਲੱਗਿਆ ਬਾਈ ਬੱਚੇ, ਦਾਣਾ ਪਾਣੀ ਪਾਤਾ ਜੱਸੂ। ਪਤਾ ਆ ਭਾਊ ਪਤਾ ਨਹੀਂ ਕਿਹੜਾ ਗਾਣਾ ਸੁਣਦਾ, ਤੇਰੇ ਵੇ ਮੋਹਾਲੀ ਸ਼ਹਿਰ ਨੇ, ਪਤਾ ਨਹੀਂ ਕੁੜੀ ਜੀ ਦਾ। ਕਾਕਟੇਲ ਵੀ ਕੱਢ ਲਿਆ, ਪਾਤਾ ਇਹਨੂੰ ਦਾਣਾ ਪਾਣੀ, ਖਾ ਰਿਹਾ ਜੱਸੇ। ਫੜ ਬਾਈ। ਗੁਰੀ ਤੂੰ ਕੀ ਕਰਦਾ ਹੈ? ਹਾਂ ਦੇਖ ਲੈ, ਬੱਚੇ ਲੈ ਕੇ ਜਾਣੇ ਉੱਪਰ ਨੂੰ ਉਡਾਉਣ ਨੂੰ। ਮੈਂ ਕਹਿੰਦਾ ਥੱਲੋਂ ਉਡਾ ਲੈਨੇ ਆ ਯਾਰ।
ਨਹੀਂ ਜੀ, ਉੱਪਰੋਂ ਹੀ ਡਾ
ਉੱਪਰੋਂ ਉਡਾ ਕੇ ਆਵਾਂ? ਤਾਰੀਏ ਥੱਲੇ।
ਚੱਲਦੇ ਹਾਂ ਆਪਾਂ ਉੱਪਰ ਉੱਪਰ ਹੀ ਚੱਲਦੇ ਹਾਂ।
ਤੂੰ ਵੀ ਉੱਪਰੇ ਮਾਂ ਨਾਲੇ ਤੇਰੇ ਦਰਦ ਹੁੰਦਾ।
ਨਹੀਂ, ਹਟ ਗਈ ਰੱਬ।
ਫਰਕ ਆ ਹੁਣ? ਦੇਖ ਲਾ ਬਾਈ, ਸਾਨੂੰ ਗਾਲਾਂ ਨਾ ਕਢਾਈ।
ਨਹੀਂ ਨਹੀਂ, ਇੱਕ ਇੱਕ ਉਹ ਸਾਫ ਚਿੱਟਾ ਫੜ ਲੈਂਦੇ ਆ।
ਅਮ ਆ ਫੜਾ ਗੁਰੀ ਨੂੰ ਇੱਕ ਬੱਚਾ।
ਨਹੀਂ ਹਾਂ,
ਹਾਂ ਉਹ ਉਤਾਰਨੇ ਨੂੰ। ਉਹ ਕਿਆ ਉਹਦੇ ਉੱਪਰ ਬੰਨਣ ਨੂੰ ਵੀ ਕੋਈ ਫੜਨਾ?
ਉਹ ਕਿਹੜਾ ਉੱਡਦਾ ਹੀ, ਉਹਨੇ ਜਿੱਤ ਪਏ ਆ।
ਚੱਲ
ਲੈ ਜਾਂਦੇ ਆ ਯਾਰ ਉੱਪਰ ਬੰਨਣ ਨੂੰ।
ਹਾਂ, ਕਈ ਵਾਰ ਮੁਸ਼ਕਲ ਆ ਜਾਂਦੀ ਹੈ।
ਹਾਂ,
ਹਾਂ
ਇਹ ਕਹਦੇ ਘੋੜੀ ਲੱਤਾਂ ਮਗਲੇ ਮੰਨ ਕੇ ਔਕਣ ਛੱਡਦੀਆਂ, ਮਗਰ ਔਕਣ ਖੜੀ ਤਾਂ ਖੜੀ ਦੀ
ਪਰ ਉੱਪਰ ਨਹੀਂ ਛੱਡਣੀ।
ਹਾਂ, ਓਕਣ ਖੜਾਉਣੀ ਸੀ।
ਰਾਤ ਸਾਰੀ ਰਾਤ।
ਹਾਂ, ਏਕੜ ਖੜ ਖੜਨਾ ਸਿੱਖਣਾ ਇਹਨੇ
ਮੈਂ ਖੁਦ ਹੀ ਲਾ ਕੇ ਪੰਜ ਵਜੇ।
ਹਫਤੇ ਬਾਅਦ ਇੱਕ ਅੱਧਾ ਦਿਨ। ਲੈ ਭਾਊ ਨੇ ਤਾਂ ਹੋਰੇ ਗੱਲ ਸੁਣਾਤੀ ਤੀ। ਉਹਦਾ ਘੋੜੀ ਅਸੀਂ ਆਪ ਬੰਨੀ ਦੀ, ਕਹਿੰਦਾ ਸਾਰੀ ਰਾਤ ਬੰਨੀ ਹੋਈ ਉਹ ਖੜੀ ਰਹੀ ਹੈ। ਤੇ ਚਲੋ ਕੋਈ ਨਾ, ਉੱਪਰ ਨੂੰ ਚੱਲਦੇ ਆ ਬਾਈ। ਥੋੜਾ ਥੋੜਾ ਸੂਰਜ ਚਮਕਿਆ, ਇੰਨੇ ਕੁ ਨੇ ਨਿੱਘ ਜੇ ਆ ਗਿਆ, ਪਰ ਸਕੂਟਰੀ ਤੇ ਤਾਂ ਬਾਈ ਬਹੁਤ ਠੰਡ ਲੱਗੀ। ਦੇਖੋ ਸੂਰਜ ਦਿਖਦਾ? ਓਕੇ ਰਿਪੋਰਟ।
ਖੋਲਦਾ ਹੀ ਕਬੂਤਰ।
ਕਬੂਤਰ ਹਾਂ ਖੋਲਦੇ, ਦਾਣਾ ਪਾਣੀ ਚੁੱਕ ਲੈਣਗੇ। ਬੱਚੇ ਸਾਰੇ ਕਾਇਮ ਹੈ ਹਨਾ?
ਹਾਂ ਜੀ, ਆ ਬਜਰਾ ਪੋਟਾ ਜਮਾਂ ਹੀ ਖਾਲੀ ਆ।
ਬਸ ਠੀਕ ਆ, ਆ ਜਾ। ਅੱਜ ਫਿਰ ਸਵੇਰ ਦੇ ਖੋਲ ਨਹੀਂ ਹੋਏ, ਬਸ ਹੁਣ ਦੇ ਦੇਣਾ ਇਹਨਾਂ ਨੇ ਚੋਗਾ। ਦੇਖੋ ਬਾਈ ਕਬੂਤਰ ਕਿਵੇਂ ਆਉਂਦੇ ਨੇ।
ਅੱਜ ਭੁੱਖੇ।
ਇਹਦਾ ਬਾਬਾ ਵੀ ਹੱਜਰੀ ਲਾ ਕੇ ਆ ਜਾਂਦਾ।
ਹਾਂ, ਆ ਜਾ ਆ ਜਾ ਆ ਜਾ।
ਹਾਂ, ਬਾਹਰ ਨਾ ਨਿਕਲ ਜਾਵੇ।
ਡੱਬਾ ਬੰਨਣ ਨੂੰ ਫੜ ਲਿਆ ਤੇ ਤਿੰਨ ਬੱਚੇ ਫੜ ਲਏ। ਚਲੋ ਚੱਲਦੇ ਹਾਂ ਹੁਣ ਆਪਾਂ ਕੋਠੇ ਤੇ। ਇਹਨਾਂ ਨੂੰ ਚੁਗਣ ਦੋ ਬਾਈ ਦਾਣਾ ਪਾਣੀ। ਦੇਖੋ ਥੋੜੇ ਜਿਹੇ ਭੁੱਖੇ ਰੱਖੇ ਹੋਏ ਅੱਜ ਸੈੱਟ ਨੇ, ਨਹੀਂ ਹੋਰੇ ਤਰ੍ਹਾਂ ਬੈਠੇ ਰਹਿੰਦੇ ਆ ਠੰਡ 'ਚ। ਉਹ ਬੱਚਾ ਬਾਹਰ ਨੂੰ ਆਉਂਦਾ।
ਹਾਂ,
ਮਿੰਟ ਦਸ ਬੈਠ ਜਾ ਬੱਚੇ, ਤੇਰਾ ਪੋਟਾ ਫੁੱਲ ਹੋ ਜਾਣਾ।
ਉਹ ਬਚਾ ਵੀ ਸੱਟ।
ਹੂੰ ਚਲੋ ਬਾਈ ਚੱਲਦੇ ਆ ਕੋਠੇ ਤੇ। ਚੱਲ ਵੀ ਚੱਲ ਉਸਤਾਦ ਚੱਲ। ਚਲੋ ਚਲੋ ਚਲੋ, ਪਹੁੰਚ ਗਏ ਬਾਈ ਕੋਠੇ ਤੇ। ਤੇ ਪਹਿਲਾਂ ਕਿਹੜੇ ਉਡਾਊਂਗਾ?
ਇੰਨਾ ਉਡਾ ਦੋ ਪਹਿਲਾਂ, ਇਹਨੂੰ ਬਾਅਦ ਚੋਂ ਛੱਡਦੇ ਆ ਆਪਾਂ।
ਉਹ ਉਹਦਾ ਆ ਬੱਚਾ ਨਵਾਂ, ਕੱਲ ਵੀ ਤੁਹਾਨੂੰ ਦਿਖਾਇਆ ਤਾ।
ਮੈਨੂੰ ਫੜਾ ਯਾਰ।
ਪਹਿਲੀ ਵਾਰੀ ਇਹ ਸ਼ਾਇਦ ਤੰਗ ਕਰੇ ਜਾਂ ਗਿਰ ਜਾਵੇ ਥੱਲੇ, ਕੋਈ ਹਲੇ ਭਰੋਸਾ ਨਹੀਂ ਇਹਦਾ, ਹਨਾ।
ਆੜਾ ਤਾਂ ਪਹਿਲਾਂ। ਨਹੀਂ ਨਹੀਂ,
ਹਾਂ, ਉਧਰੋਂ ਡਾਓ, ਉੱਥੋਂ ਮੂਹਰੋਂ ਮੂਹਰੋਂ ਡਾਲੋ। ਹੈ
ਛਤਰੀ ਚੱਕ ਦੇ।
ਲੈ,
ਆ ਤਾਂ ਨਹੀਂ ਡਾਉਣਾ ਥੱਲੇ।
ਇਹ ਹਲੇ ਨਹੀਂ ਡਾਉਣਾ, ਡਾਉਣ ਲੱਗਿਆ ਬਾਈ।
ਜਾ ਜਾ।
ਅੜਾ ਤੇ ਬਾਈ, ਉੜ ਗਿਆ ਉੜ ਗਿਆ ਉੜ ਗਿਆ। ਆ ਆ ਬੱਚਾ ਪਹਿਲੀ ਵਾਰੀ ਹੈ ਨਾ, ਪਹਿਲੀ ਵਾਰੀ ਨੀਵਾਂ। ਉਹ ਲੈ ਛਤਰੀ ਦਾ ਸਾਲਿਓ, ਉਹ ਲੈ ਕਿੰਨਾ ਛਤਰੀ ਦੇ ਹੈ ਨਾ, ਕੈੜੇ ਨੇ ਛਤਰੀ ਦੇ।
ਜ਼ਿਆਦਾ ਪੱਕੇ ਹੋਵੇ ਛਤਰੀ ਦੇ।
ਹਾਂ,
ਲੈ ਹੁਣ ਇਹਨੇ ਛਤਰੀ ਉਡਾਉਣੇ ਆ, ਇਹਨੂੰ ਫੜ ਤੂੰ, ਮੈਂ ਉਡਾਉਣਾ।
ਇੱਕ ਮਿੰਟ,
ਇਹਨੂੰ ਵੀ ਛਤਰੀ ਥੱਲੇ ਹੀ ਰੱਖੋ ਇਹਨੂੰ। ਮੇਰੇ ਬੱਚੇ ਭਾਈ
ਉੜ ਗਿਆ ਉੜ ਗਿਆ ਉੜ ਗਿਆ। ਇਹਨੂੰ ਇਹਨੂੰ ਡਾ ਹੋ ਗਿਆ। ਕੱਲ ਵੀ ਔਖਾ ਹੀ ਉੜਿਆ ਨਾ, ਹਲੇ ਇਹਨੂੰ ਕੌਰੀਆਂ ਨਹੀਂ ਉੜ। ਹਾਂ, ਉੜ ਗਿਆ। ਕੋਈ ਨਹੀਂ ਕੋਈ ਨਹੀਂ, ਉਹਨੂੰ ਉੜਨ ਦੇ। ਲੈ ਸਾਲਾ ਕਿੱਥੇ ਬੈਠਦਾ ਇਹ ਹੈ?
ਲੈ ਗੁਰੀ ਪਿੱਛੇ ਪੈਣਾ ਤੂੰ ਖੜਾ ਰਾ।
ਇਹਨੂੰ ਫੜਾ, ਉਰੇ ਫੜਾ ਦੇ ਮੈਨੂੰ।
ਡੰਡਾ ਚੱਕਾ ਨਹੀਂ, ਉਹ ਬੜਾ ਸਾਰਾ ਵਾਂ ਗਿਆ।
ਹੈ ਆਹ ਸਪੇਅਰ ਆ ਬੱਚਾ, ਤੁਹਾਨੂੰ ਪਤਾ ਹੀ ਹੈ।
ਕਿੱਥੇ ਗਿਆ ਉਹ?
ਇਹ ਸਾਲੇ ਨੂੰ ਪਤਾ ਨਹੀਂ ਕੀ ਖਬਰਾਂ, ਦਸ ਪਰ ਸਾਫ਼ ਹੋ ਕੇ ਉੜੇ।
ਚੱਲ ਉਹਨੂੰ ਉਡਾ ਬਾਬਾ।
ਚੱਲ ਬੱਚਾ ਬਹੁਤ ਘੈਂਟ ਹੈ। ਉੜ ਗਏ ਉੜ ਗਏ ਉੜ ਗਏ ਉੜ ਗਏ। ਕੱਢ ਕੇ ਗੇੜੇ, ਕੱਢ ਕੇ ਗੇੜੇ, ਕੱਢ ਕੇ ਕੱਢ ਕੇ ਕੱਢ ਕੇ। ਉਹ ਸਾਲਾ ਕਿੱਥੇ ਨੂੰ ਵੜਦਾ? ਆ ਗਿਆ ਆ ਗਿਆ। ਚੱਲ ਕੋਈ ਨਾ, ਇੱਕ ਗੇੜਾ ਕੱਢਿਆ। ਉਹ ਤਾਂ ਉੜ ਗਿਆ, ਆਹ ਤਾਂ ਉੜ ਗਿਆ। ਉੜ ਗਏ ਉੜ ਗਏ ਉੜ ਗਏ ਉੜ ਗਏ। ਬਸ ਜਾ ਦੋ ਪੰਜ ਸੱਤ ਗੇੜੇ ਕੱਢ ਲਏ ਬਸ ਫੇਰ ਪਾਸ ਹੈ। ਉਹ ਬੈਠ ਗਿਆ ਯਾਰ। ਚਲੋ ਕੋਈ ਨਹੀਂ, ਨਵਾਂ ਹੈ ਨਵਾਂ, ਇਹਨੂੰ ਉੜਨ ਦੋ ਲਾਲ ਚੀਨੇ ਨੂੰ। ਆ ਫਿਰਦਾ ਬਾਈ ਲਾਲ ਚੀਨਾ ਬੱਚਾ ਆਪਣਾ। ਸਪੇਅਰ ਦੇਖ ਲਓ, ਖੇਲਦਾ ਫਿਰਦਾ ਸਾਲਾ। ਆਹ ਦੇਖੋ ਆਪਣਾ ਸਪੇਅਰ ਵੀ ਉੜ ਗਿਆ, ਟੂਸੇ ਪੋਟੇ ਵਾਲਾ। ਕੱਢ ਗਿਆ ਕੱਢ ਗਿਆ ਕੱਢ ਗਿਆ ਗੇੜੇ, ਜਾਂਦਾ ਲੰਬੇ ਗੇੜੇ ਤੇ। ਹਾਂ, ਉਹ ਬਣ ਗਿਆ ਰੈਕਟ, ਰਗੜ ਬਣ ਗਿਆ ਰਗੜ।
ਹਾਂ, ਆਹ ਦੇਖੋ ਲਾਲ ਚੀਨਾ ਤਾਂ ਵਧੀਆ ਚੱਲ ਪਿਆ, ਚੱਲ ਪੈਣਾ ਇਹਨਾਂ ਨੇ। ਹਲੇ ਬੈਰੀ ਕਰਕੇ ਬਾਈ ਖਤਰਾ, ਹਲੇ ਡਾ ਨਹੀਂ ਸਕਦੇ ਇਹਨਾਂ ਨੂੰ। ਜੱਸੂ ਬੱਚਾ ਉੱਚਾ ਜਾਣ ਲੱਗ ਗਿਆ ਅੜੀ ਲਾਲ ਚੀਨਾ। ਆਹ ਦੇਖੋ ਸਪੇਅਰ ਵੀ ਭਾਈ ਕਰਦਾ ਕਮਾਲਾਂ, ਹੁਣ ਪਾਉਂਦਾ ਧਮਾਲਾਂ। ਆਹ ਦੇਖੋ ਕਿੱਥੇ ਫਿਰਦਾ ਲਾਲ ਚੀਨਾ। ਉਹ ਸਪੇਅਰ ਦੇਖੋ ਕਿੱਧਰ ਨੂੰ ਚੜਦਾ ਜੱਸੇ, ਚੱਕ ਲੈ ਛਤਰੀ, ਚੱਕ ਲਾ ਹੁਣ। ਨਵਾਂ ਬੱਚਾ ਤਾਂ ਬਾਈ ਆਹ ਬੈਠ ਗਿਆ, ਹਲੇ ਬਾਹਲਾ ਛੋਟਾ ਹੈ, ਚਲੋ ਕੋਈ ਚੱਕਰ ਨਹੀਂ। ਆਹ ਦੇਖੋ ਬੱਚਾ ਟੂਸੇ ਪੋਟੇ ਵਾਲਾ ਜੈਸੇ ਚੱਲ ਪਿਆ ਨਾ, ਬਸ ਇਹ ਪਹਿਲਾਂ ਅੱਗੇ ਉੱਪਰ ਨੂੰ ਉੱਡਦਾ ਹੀ ਨਹੀਂ ਤਾਂ ਥੱਲੇ ਨੂੰ ਹੀ ਉੱਡਦਾ, ਥੱਲੇ ਨੂੰ ਕੋਠੇ ਨਾਲ ਵੱਜ ਗਈ। ਆਇਆ ਸੀ ਉਹਨਾਂ ਨੇ ਲਿਆ। ਆ ਰੇ ਆਇਓ, ਆਓ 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 ਆਓ, ਆਇਆ ਰੇ।
ਨਾਲ ਕੱਢ ਲੈਣਗੇ ਗੇੜੇ।
ਨਹੀਂ ਬੈਰੀ ਦਾ ਨਹੀਂ ਕੁਛ ਪਤਾ ਜੱਸੇ, ਕੋਈ ਨਹੀਂ ਆ ਕੇ ਬਹਿ ਜਾਣਾ ਇਹਨਾਂ ਨੇ ਆਪੇ। ਤਾਂ ਹੁਣ ਡਾ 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 ਉੜਨ ਦੇ ਉੜਨ ਦੇ ਉੜਨ ਦੇ। ਓਹੋ ਥੱਲੇ ਦਾ, ਹਾਂ ਜਾ, ਡਰਾ ਡਰਾ ਇਹਨੂੰ ਡਰਾ। ਉੱਡ ਗਿਆ ਉੱਡ ਗਿਆ ਇਹ ਵੀ ਬਾਈ। ਉਹ ਕੋਠੀ ਵਾਲਾ ਵੀ ਉੜਿਆ ਆ, ਦੇਖ ਲਓ ਬੱਚਾ ਵਧੀਆ ਸੋਹਣੇ ਗੇੜੇ ਕੱਢ ਰਿਹਾ। ਉੜ ਕੱਢ ਗਿਆ ਕੱਢ ਗਿਆ ਕੱਢ ਗਿਆ। ਉਹ ਸਪੇਅਰ ਨਾਲ ਗੇੜੇ ਕੱਢ ਦੇਵੇ, ਪੰਜ ਸੱਤ ਗੇੜੇ ਕੱਢੇ ਤੇ ਫੇਰ ਬਿਠਾ ਲਾਂਗੇ ਇਹਨਾਂ ਨੂੰ। ਕੱਢ ਗਿਆ ਕੱਢ ਗਿਆ ਬਾਈ ਟੂਸੇ ਡੰਡੇ ਵਾਲਾ ਗੇੜੇ। ਲੱਗ ਗਿਆ ਉੱਚਾ, ਲੱਗ ਗਿਆ ਉੱਚਾ। ਜੱਸੇ ਕੱਢ ਕੇ ਗੇੜੇ, ਛੇਤੀ ਤਾਰ ਲਾ, ਬੱਚੇ ਉੱਚੇ ਜਾਣ ਲੱਗ ਗਏ ਬਾਈ। ਆਹ ਦੇਖ ਲਓ ਟੂਸੇ ਡੰਡੇ ਵਾਲਾ ਪਹਿਲੀ ਵਾਰੀ ਉੜਿਆ ਬੱਚਾ। ਆਹ ਆਹ ਦੇਖੋ ਆਹ ਆਉਂਦਾ, ਉਹ ਥੱਲੇ ਸਪੇਅਰ ਆ ਉੱਪਰ, ਉਹ ਦੋਏ ਉੱਪਰ ਲੱਗ ਗਏ। ਜੱਸੇ ਤਾਰ ਆ ਯਾਰ, ਆਓ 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 ਆਓ। ਆ ਸਪੇਅਰ ਦਾ ਬਾਈ ਆਹ ਫਾਇਦਾ ਹੈ। ਆਹ ਦੇਖੋ ਨੀਵਾਂ ਨੀਵਾਂ ਜਾਂ ਫਿਰੀ। ਉਹ ਜੱਸੇ ਉਹਦੀ ਗੁਰੀ ਨਿਗਾਹ ਰੱਖ, ਟੂਸੇ ਡੰਡੇ ਵਾਲਾ ਕਿੱਥੇ ਗਿਆ?
ਬੁਰੀ ਤੋਂ
ਉਹ ਉਹਦੇ ਬਹੁਤ ਉੱਚੀ ਹੋ ਗਿਆ ਉਹ। ਆ ਗਿਆ ਸਪੇਅਰ, ਆ ਗਿਆ ਆ ਗਿਆ। ਉਹ ਕਿੱਥੇ ਬਣਿਆ ਉਹ ਦੇਖੋ, ਜਿਹੜਾ ਕੋਠੀ ਤੇ ਬੈਠਿਆ ਦਾ ਬੱਚਾ। ਜੱਸੇ ਗੁਰੀ ਛਤਰੀਆਂ ਖੜੀਆਂ ਕਰ, ਛੇਤੀ ਕਰ। ਆ ਯਾਰ ਆਓ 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 ਆਓ। ਬਾਈ ਬਾਹਲਾ ਉੱਚੀ ਚਲੇ ਗਿਆ ਬੱਚਾ। ਕੋਈ ਨਹੀਂ ਆ ਤਾਂ ਜਾਣਾ, ਉਹ ਜਾਂਦਾ ਸਾਲਾ ਪਿੰਡ ਚ ਨੂੰ ਨਾ ਲੰਘ ਜਾਵੇ। ਆ ਗਿਆ ਆ ਗਿਆ ਆ ਗਿਆ ਆ ਗਿਆ ਜੱਸੇ। ਹੈ ਘਰ ਦਾ ਇਹਨੂੰ ਕਿੱਥੇ ਪਤਾ ਹਲੇ।
ਮੈਂ ਘਰ ਦਾ ਵੀ ਨਹੀਂ ਇਹਨੇ ਪਤਾ।
ਉੱਚੀ ਮਾਰ, ਉੱਚੀ ਉੱਚੀ ਉੱਚੀ। ਆ ਯਾਰ ਆਓ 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 ਆਓ। ਆ ਗਿਆ ਆ ਗਿਆ ਆ ਗਿਆ ਆ ਗਿਆ ਬਾਈ, ਬਾਹਲੀ ਉੱਚੀ ਲੱਗ ਗਿਆ। ਪਹਿਲਾਂ ਬੱਚਾ ਦੇਖਣ ਤੋਂ, ਹੁਣ ਬਾਅਦ ਚੋਂ ਬਣਾਉਣਾ ਵੀਡੀਓ। ਏ ਏ ਏ ਏ ਆ ਗਿਆ ਆ। ਓ ਹੋ ਹੋ, ਇਹ ਤੇ ਜਾਊ, ਇਹ ਤੇ ਜਾਊ। ਉਹ ਲੈ ਨੀਵਾਂ ਗਿਆ ਇਹ ਤਾਂ। ਆ ਜਾਣਾ ਆ ਜਾਣਾ ਜੱਸੇ, ਭੜਕਾਈ ਮਾਰਦੀ, ਮਾਰੀ ਮਾਰੀ ਉੱਪਰ ਮਾਰ ਭੜਕਾਈ।
ਮਾਰ ਉੱਪਰ ਨੂੰ, ਉੱਪਰ ਨੂੰ। ਆ ਗਿਆ, ਆ ਗਿਆ, ਆ ਗਿਆ, ਇਹ ਆ ਗਿਆ ਬਾਈ। ਸਿਰਾ ਕਰ ਗਿਆ ਬੱਚਾ, ਸਿਰਾ। ਪਹਿਲੀ ਵਾਰੀ ਦੇਖੋ, ਚੱਲ ਪਹਿਲਾਂ ਟੈਂਕੀ ਤੇ ਬੈਠ ਗਿਆ, ਦੋ ਤਿੰਨ ਘੇਰੇ ਕੱਢ ਕੇ ਬਾਈ ਮੈਂ ਕਹਿੰਦਾ ਇੰਨਾ ਕੁ ਬਣ ਕੇ ਖੜ ਗਿਆ ਤਾਂ ਟੈਨਸ਼ਨ ਹੋ ਗਈ ਤੇ ਵੀ ਲੈ ਵੀ ਗਿਆ। ਹਾਂ ਜੱਸੇ, ਹੁਣ ਖੁਸ਼ ਹੈ? ਹੈ ਅੱਜ ਦਾ ਸਪੇਅਰ ਨੇ ਵੀ ਨਜ਼ਾਰਾ ਲਿਆ ਤਾ ਬਾਈ, ਸਪੇਅਰ ਨੇ ਕੱਢਤੀ ਧੂੜ। ਤਿੰਨੇ ਢਾਂਗੀਆਂ ਲਾਤੀਆਂ ਬਾਈ ਅੱਜ। ਜੱਸੇ ਉੱਥੇ ਵਿਚਾਲੇ ਢਾਂਗੀ ਲਾ, ਫਿਰ ਦੇਖੀਏ ਕਿਵੇਂ ਲੱਗਦੀਆਂ। ਦੇਖੋ ਤਾਂ ਬਾਈ ਤਿੰਨੇ ਢਾਂਗੀਆਂ ਲੱਗੀਆਂ ਹੋਈਆਂ। ਖੜ ਜਾਓ, ਮੈਂ ਪਿੱਛੇ ਹੋ ਕੇ ਬਣਾ। ਓਹੋ ਤਾਰ ਦੇਖੋ ਫਿਰ ਲੱਗਦੀਆਂ ਢਾਂਗੀਆਂ ਓਕੇ ਐਂਡ ਗੱਲਬਾਤ ਹੋਈ ਪਈ ਆ। ਹਲੇ ਚੌਥੀ ਇੱਥੇ ਲੱਗਣੀ ਜਿੱਥੇ ਜੱਸਾ ਖੜਾ। ਠੀਕ ਆ, ਓਕੇ ਆ ਰਿਪੋਰਟ। ਤੇ ਦੱਸਿਓ ਬਾਈ ਬੱਚਾ ਕਿਵੇਂ ਉਡਾਈ, ਕਿਵੇਂ ਲੱਗੀ? ਸੋਹਣਾ ਲੱਗਿਆ ਉੜਿਆ ਹਨਾ, ਵਧੀਆ ਘੇਰੇ ਕੱਢ ਲਏ। ਤੇ ਚਲੋ ਹੁਣ ਚੱਲਦੇ ਆਪਾਂ ਥੱਲੇ, ਬੱਚਿਆਂ ਨੂੰ ਪਹਿਲਾਂ ਤਾਰ ਲਈਏ, ਉਹਦੇ ਬਾਅਦ ਥੱਲੇ ਚੱਲਦੇ ਹਾਂ। ਥੱਲੇ ਇਹਨਾਂ ਨੂੰ ਦਾਣਾ ਪਾਣੀ ਚਕਾਈਏ ਹੁਣ, ਤੇ ਥੱਲੇ ਜਾ ਕੇ ਮਿਲਦੇ ਹਾਂ। ਠੀਕ ਆ ਜੱਸੇ, ਬੱਚੇ ਇਹ ਚ ਕਰ ਲਈਏ ਬੰਦ ਖੁੱਡੇ ਚ ਕੱਲ ਮੰਗੋ। ਚੱਲ ਲਿਆ ਉਹਨੂੰ ਕਰਾ। ਆਹ ਖੁੱਡਾ ਖੋਲਤਾ ਬਾਈ, ਇਹ ਚ ਕਰਾਂਗੇ ਬੰਦ ਪਹਿਲਾਂ ਬੱਚਿਆਂ ਨੂੰ। ਨੀਵੀਂ ਕਰ ਲਈ ਹੈ ਨਾ। ਕੱਲ ਬਾਈ ਅਸੀਂ ਅੰਦਰੇ ਤਾਰ ਲਏ ਦੇ ਬੱਚੇ, ਜਮਾਂ ਹੀ ਮੈਂ ਛਤਰੀ ਉੱਪਰੋਂ ਖੋਲ ਕੇ ਲੈ ਗਿਆ, ਅੰਦਰੇ ਲੈ ਗਿਆ ਬੱਚੇ। ਥੋੜੀ ਨੀਵੀਂ ਕਰ ਲਾ ਨਾ, ਕਰ ਲਾ ਕਰ ਲਾ ਕਰ ਲਾ, ਨਾਲੇ ਲੈ ਜਾ ਬਸ ਇੱਕਣ। ਹਾਂ ਨਾਲੇ ਲੈ ਜਾ, ਲੈ ਜਾ, ਲੈ ਜਾ, ਲੈ ਗਿਆ। ਚੱਲ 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 ਅੱਗੇ ਚੱਲ ਚੱਲ ਚੱਲ। ਉੱਪਰ ਚੱਕ ਦੇ ਛਤਰੀ, ਉੱਪਰ ਚੱਕ ਦੇ, ਬਾਹਰ ਨਹੀਂ ਨਿਕਲਣਗੇ। ਚੱਲ ਲਾਮਾ। ਲਓ ਬਾਈ ਬੱਚੇ ਫੜ ਲਾ, ਬੱਚੇ ਦੇ ਕੇ ਗੁਰੀ ਨੂੰ ਭੇਜੀ ਆਪਾਂ ਥੱਲੇ। ਉਹ ਇੱਕ ਬੱਚਾ ਰਹਿ ਗਿਆ ਬਾਈ ਉੱਪਰਲੀ ਛਤਰੀ ਤੇ ਆ ਲਾਲ ਚੀਨਾ, ਉਹਨੂੰ ਫੜ ਕੇ ਫਿਰ ਆਪਾਂ ਥੱਲੇ ਚੱਲਦੇ ਆਂ। ਬੱਚੇ ਛੱਡਤੇ ਬਾਈ ਆਪਾਂ ਨੇ, ਤੇ ਦਾਣੇ ਲੱਗੇ ਚੁਗਣ। ਆ ਟੂਸੇ ਵਾਲਾ ਫਿਰਦਾ ਲਾਲ ਚੀਨਾ, ਉਹ ਪਰਲੀ ਸਾਈਡ। ਬਾਕੀ ਤਕਰੀਬਨ ਦਾਣੇ ਚੁੱਕ ਲਏ ਕਬੂਤਰਾਂ ਨੇ, ਬੱਚੇ ਚੁੱਕ ਰਹੇ ਆ ਵਧੀਆ ਐਨ ਕਾਇਮ ਨੇ, ਓਕੇ ਨੇ। ਨੂਰੀ ਤੁਹਾਨੂੰ ਦਿਖਾ ਦਿੰਦਾ। ਨੂਰੀ ਜੱਸੇ ਇਹਨੂੰ ਉਹਦੇ ਉੱਪਰ ਰੱਖ। ਸਾਲਾ ਇਹਨੇ ਕਿਵੇਂ ਦਾਣੇ ਡੋਲੇ ਆ ਇਹਨੇ ਰੋਜ਼। ਇੱਕ ਤਾਂ ਮਿਕਸ ਖਰਾਕ ਪਾਉਂਦਾ ਗੁਰੀ, ਇਹਨੂੰ ਦੱਸ ਕਿੱਥੇ ਬਾਜ਼ੀਆਂ ਛੱਡਣਾ। ਹਾਂ ਪਾਣੀ ਪਾ ਦੇ ਜੱਸੇ ਨੂੰ, ਜੱਗ ਪਿਆ ਦਾ ਆਹ ਦੇ ਪਿਆ ਰਿਕਸ਼ੇ 'ਚ ਪਿਆ ਜੱਗ। ਆਹ ਖੜੀ ਹੈ ਨੂਰੀ। ਨੂਰੀ ਐ ਨੂਰੀ, ਆ ਦੇਖੋ ਤਾਂ ਖੜੀ ਐਨ।
ਕੱਲੀ ਨੂੰ ਇਹ ਇੰਨਾ ਘਰ ਮਿਲਿਆ ਹੋਇਆ, ਉੱਥੋਂ ਲੈ ਕੇ ਆਹ ਤੇ ਅੰਦਰ ਤੱਕ, ਉਹ ਐਂਡ 'ਚ ਦੇਖੋ ਆ ਇਹਨੇ ਰਗੜ ਮਰਾ ਲਈ, ਪਤਾ ਨਹੀਂ ਕਿੱਥੋਂ ਮੋਢਾ ਜਿਹਾ ਚਲਾਈ ਫਿਰਦੀ ਐ ਇਹ। ਤੇ ਚਲੋ ਬਾਈ ਦੇਖੀਏ ਨਾ ਦਾਣਾ ਪਾਣੀ ਕਰਕੇ ਓਕੇ, ਫਿਰ ਅੱਧੇ ਘੰਟੇ ਤੱਕ ਬਾੜਦੇ ਆ ਇਹਨਾਂ ਨੂੰ ਅੰਦਰ, ਹੈ ਨਾ। ਹਾਲੇ ਤਾਂ ਧੁੱਪ ਜੀ ਹੈਗੀ ਆ, ਖਾ ਲੈਣ ਦਾਣਾ ਪਾਣੀ, ਫਿਰ ਕਰਦੇ ਆ ਬਾਈ ਇਹਨਾਂ ਨੂੰ ਅੰਦਰ। ਉਹ ਸਾ ਤੂੰ ਇਹਨੂੰ ਮਿਕਸ ਖਰਾਕ ਕਾਹਦੇ ਪਾਈ ਆ ਓਏ? ਕਿਹੜੀ ਬਾਜੀ ਛੱਡਣਾ ਦਾ ਇਹ? ਦੂਏ ਦਾਣੇ ਪਾਇਆ ਕਰ। ਆ ਦੇਖ, ਦੇਖ ਲੈ ਲੈ ਆ ਦੇਖ ਕਿੰਨੇ ਖੰਡਾ ਕੇ ਗਏ। ਚਲੋ ਬਈ ਕਰੀਏ ਕਬੂਤਰ ਬੰਦ। ਚਲੋ ਬਈ ਦੇਖਦੇ ਆਂ ਬਈ ਖੁੱਡਿਆਂ ਦਾ, ਫਿਰ ਕਰਦੇ ਆਂ ਇੰਤਜ਼ਾਮ ਸਫਾਈ ਦਾ। ਜੇ ਅੱਜ ਟਾਈਮ ਲੱਗ ਗਿਆ, ਨਹੀਂ ਸਵੇਰੇ ਤਾਂ ਪੱਕੇ ਕਰਾਂਗੇ ਹੀ ਕਰਾਂਗੇ। ਜੈਸੇ ਆ ਗੇਟ ਵੇਟ ਦੇ। ਚਲੋ ਖੁੱਡੇ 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 ਖੁੱਡੇ। ਜੱਸੇ ਉਹ ਕਬੂਤਰ ਫੜ ਵੀਰੇ, ਉਹਦਾ ਪੈਰ ਸਾਫ਼ ਕਰਨੇ ਵਾਲੇ ਨੇ। ਆ ਜਾ ਅੰਦਰ ਆ ਕੇ ਫੜ ਲਾ।
ਸਿਰੇ ਦੇ
ਹਾਂ ਆ ਦੇਖ, ਆਹ ਦੇਖ ਕਿਵੇਂ ਬੈਠਾ ਗੋਗਾ ਪਿੰਨ ਜਿਹਾ। ਬਾਈ ਸਫਾਈ ਤਾਂ ਕਰਨੀ ਹੈ, ਹੁਣ ਚੱਕਰ ਹੋਰ ਪੈਂਦਾ ਵੀ ਅੱਜ ਦਿਨ ਹੋ ਗਿਆ ਛਿਪ, ਸਫਾਈ ਕਰਾਂਗੇ ਇਹਨਾਂ ਨੂੰ ਬਾਹਰ ਕੱਢਾਂਗੇ ਫੇਰ ਠੰਡ ਲੱਗੂ ਯਾਰ। ਕੱਲ ਤੇ ਦੇਖਦੇ, ਕੱਲ ਨੂੰ ਕਰਾਂਗੇ। ਕਰਤੇ ਸਾਹਿਬ
ਕਰਨੀ ਆ।
ਚਲੋ ਬਈ ਚਲੋ ਚਲੋ ਖੜੇ ਖੁੱਡੇ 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 ਖੁੱਡੇ। ਉਹ ਚੱਲ ਵੀ ਚੱਲ ਡੂਸੇ। ਓਕੇ ਆ ਬਈ ਰਿਪੋਰਟ। ਤੇ ਚਲੋ ਫਿਰ ਆਪਾਂ ਬਾਅਦ ਚੋਂ ਦੇਖਦੇ ਹਾਂ। ਹੁਣ ਚੱਲੇ ਆ ਬਾਈ ਨੂਰੀ ਨੂੰ ਲੈ ਕੇ। ਚੱਲ ਵੀ ਨੂਰੀ, ਓਕੇ ਆ ਰਿਪੋਰਟ। ਚਲੋ ਬਈ ਘਮਾਉਣੇ ਆ ਨੂਰੀ ਨੂੰ ਤੇ ਲੈ ਕੇ ਚੱਲਦੇ ਆ, ਮਿਲਦੇ ਆ ਮੋਟਰ ਤੇ ਆ ਕੇ। ਹੁਣ ਜਾ ਰਹੇ ਆ ਵੀ ਆਪਾਂ, ਆ ਦੇਖ ਲਓ ਨੂਰੀ ਨੂੰ ਲੈ ਕੇ ਨਾਲ ਨਾਲ ਸਕੂਟਰੀ ਦੇ। ਤੇ ਓਏ ਕੀ ਹੁੰਦਾ ਤੈਨੂੰ? ਨਾਸਾਂ ਨੂੰ ਲੱਗ ਗਿਆ ਕੁਛ ਇਹਦੇ, ਠੰਡ ਲੱਗ ਗਈ ਨਾਸਾਂ ਨੂੰ। ਤੇ ਜਾ ਰਹੇ ਆ ਬਾਈ ਗੇੜਾ ਦੇ ਕੇ ਆਉਣੇ ਇਹਦਾ ਅੱਜ ਪਿੰਡ ਦੇ ਉੱਪਰ ਵਾਲੀ ਜੀ, ਪਿੰਡ ਦੇ ਉੱਪਰ ਵਾਲੀ ਜੀ ਨਹੀਂ, ਉਹ ਦੂਜੇ ਪਿੰਡ ਨੂੰ, ਉਹ ਸੂਏ ਵੱਲ ਨੂੰ ਆ ਗਏ ਵੀ ਨੂਰੀ ਨੂੰ ਲੈ ਕੇ ਹੁਣ ਵਾਪਸ।
ਨਵੇਂ ਪਿੰਡ।
ਤੇ ਜਾ ਰਹੇ ਆ ਘਰ ਨੂੰ। ਨੂਰੀ ਦੀਆਂ ਸੀਂਢ ਕੱਢਿਆ ਪਿਆ ਨੂਰੀ, ਨੂਰੀ ਨੂੰ ਦੂਏ ਪਿੰਡ ਦੇ ਪੁਲ ਤੱਕ ਲੈ ਗਏ ਤੇ ਤੇ ਹੁਣ ਜਾਂਦੀ ਆ ਟਿਕੀ ਐਨ, ਖੰਘ ਖੁੰਘ ਜੀ ਕਰਤੀ ਚੱਕਦੀ ਇਹਦੀ ਐਨ। ਤੇ ਚਲੋ ਘਰ ਜਾ ਕੇ ਮਿਲਦੇ ਆ। ਚੱਲ ਆਹ ਸਫਾਈ ਕਰ ਲਈਏ ਬਈ, ਹੁਣ ਦਿਨ ਖੜੇ ਖੜੇ ਮੂਹਰੇ ਇਹਦੀ ਅੰਦਰ ਸੋਚਦੇ ਆ ਵੀ ਕਰ ਦਈਏ ਕਿ ਨਾ ਕਰ ਦਈਏ। ਜੈਸੇ ਦੱਸ ਸਫਾਈ ਅੰਦਰ ਕਰ ਲਈਏ?
ਭਾਊ ਤੋਂ ਪੁੱਛੋ ਜਿਹਨੇ ਕਰਨੀ ਹੈ।
ਪਾਉ ਤੂੰ ਦੱਸ, ਤੇਰਾ ਮਨ ਕਿਆ ਕਹਿੰਦਾ?
ਮੈਂ ਕਰ ਦਿੰਦੇ ਆ।
ਮੈਂ ਤਾਂ ਕਹਿੰਦਾ ਕੱਲ ਨੂੰ ਕਰ ਦਿੰਨੇ ਆ। ਆ ਡੋਲੀ ਕੱਢ ਲਓ ਅੱਜ ਬਾਹਰ, ਹਨਾ?
ਆ ਜਾਓ ਜੀ ਮੁੰਡਿਓ।
ਓਏ ਆ ਗੁਰੀ, ਡੋਲੀ ਕੱਢੋ ਬਾਹਰ ਟੇਢੀ ਕਰਕੇ, ਕਿ ਅੰਦਰ ਲਾ ਦਈਏ ਡੋਲੀ?
ਨਹੀਂ, ਜਗ੍ਹਾ ਘੱਟ ਜਾਣੀ।
ਵਧੀਆ ਭਖਾਰੇ ਜੇ ਚ ਰਹਿਣਗੇ। ਆਪਾਂ ਤਾਂ ਆਪ ਖੁੱਡੇ ਨੂੰ ਛੋਟਾ ਕਰਨੇ ਨੂੰ ਫਿਰਦੇ ਆ,
ਆਹੋ ਚਲੋ ਆਏ ਕਰੋ।
ਹਨਾ?
ਲੋੜੀ ਅੰਦਰ ਆ ਕਿਹੜੇ ਪਰ ਲਾਵਾਂਗੇ ਇੱਥੇ?
ਰਹਿਣ ਦੋ, ਬਾਹਰ ਕੱਢ ਦੋ ਯਾਰ। ਹਾਂ, ਫੇਰ ਤੁਸੀਂ ਕਹੀ ਜਾਣਾ। ਮੂਹਰੇ ਮੂਹਰੇ ਸਫਾਈ ਕਰ ਦਿੰਦੇ ਆ, ਖੁੱਡੇ ਦੀ ਕਰਾਂਗੇ ਬਾਈ ਕੱਲ ਨੂੰ। ਹੁਣ ਠੰਡ 'ਚ ਕਾਹਨੂੰ ਕੱਢਣੇ ਆ।
ਉਹ ਸੰਤਰੀ ਜਿੱਥੇ ਸੰਤਰੀ ਟੋਕਰੀ ਪਈ ਤਿੰਨ ਖਾਨੇ ਵਾਲੀ, ਉਹ ਚੱਕ ਕੇ ਉੱਥੇ ਰੂਲ ਲਿਆ ਦਿੰਦੇ।
ਹਾਂ ਨਹੀਂ, ਚੱਲ ਦੇਖਦੇ ਆ, ਕੋਈ ਨਹੀਂ। ਕਬੂਤਰਾਂ ਨੂੰ ਪਾਤਾ ਬਾਈ ਦਾਣਾ ਪਾਣੀ, ਨਿਗਾਹ ਪਾਣੀ ਤੇ ਦਾਣਾ। ਆਹ ਬੱਚਾ ਉੜ ਉੜ ਕੇ ਆ ਰਿਹਾ, ਜਿਹੜਾ ਨੀਲੇ ਨਾਲ ਉੜਦਾ ਹੁੰਦਾ ਦਾ, ਲਾਲ ਕੱਛ ਵਾਲਾ ਸੁਰਖਾ। ਖਾ ਰਹੇ ਨੇ ਕਬੂਤਰ ਐਨ ਦਾਣਾ ਪਾਣੀ। ਚਲੋ ਖਾਣ ਦੋ ਇਹਨਾਂ ਨੂੰ, ਫੇਰ ਕਰਦੇ ਆ ਬੰਦ। ਅੰਦਰ ਇੱਥੇ ਦਾ ਸਫਾਈ ਕਰ ਲਈ, ਅੰਦਰ ਦੀ ਕੱਲ੍ਹ ਨੂੰ ਕਰਾਂਗੇ ਯਾਰ, ਦਿਨ ਚ ਮਾੜੀ ਧੁੱਪਾਂ ਜੀ ਚਮਕੇ ਤੇ ਫੇਰ, ਕਿਉਂਕਿ ਬਾਹਰ ਕੱਢ ਲਾਂਗੇ, ਐਨ ਖੁਰਚਾਂਗੇ, ਐਨ ਓਕੇ ਕਰ ਦਾਂਗੇ। ਤੇ ਟੈਰਾਮਾਈਸਿਨ ਦੀ ਗੋਲੀ ਬਾਈ ਪੰਜ ਛੇ ਕਬੂਤਰਾਂ ਨੂੰ ਦੇਣੀ ਆ ਆਪਾਂ ਨੇ, ਜਿਹੜੇ ਜਿਵੇਂ ਹੁਣ ਬੱਚੇ ਬੱਚੇ ਵਾਲਿਆਂ ਦਾ ਜ਼ੋਰ ਲੱਗਿਆ ਹੈ ਤਾਂ ਉਹਨਾਂ ਨੂੰ ਦੇ ਦਿੰਨੇ ਆਪਾਂ। ਜੱਸਾ ਬੈਠਾ। ਹਾਂ ਵੀ ਜੱਸੇ, ਦਈਏ ਦਵਾਈ ਕਿ ਹਾਲੇ ਦਾਣੇ ਚੁੱਕ ਲੈਣ ਦੀ ਏ?
ਦਾਣੇ ਚੁਗ ਲੈਣ ਦੇ।
ਚੱਲ ਦਾਣੇ ਚੁੱਕਣ ਤੋਂ ਪਹਿਲਾਂ ਫੇਰ ਦਿੰਨੇ ਆ ਜਿਹੜੇ ਇੱਕ ਦੋ ਨੂੰ ਦਵਾਈ ਦੇਣੀ ਵਾਲੀ ਆ। ਕਬੂਤਰਾਂ ਨੂੰ ਦੇਤੀ ਬਾਈ ਦਵਾਈ ਤੇ ਦਾਣੇ ਰੱਖ ਦਈਏ ਅੰਦਰ, ਬਾਅਦ ਚੋਂ ਟਰੇਆਂ ਚੱਕ ਜਾਂਗੇ ਜੱਸੇ ਆਪਾਂ ਆ ਕੇ, ਹਨਾ?
ਹਾਂ।
ਕਾਹਨੂੰ ਫਿਰ ਬਾਹਰ ਠੰਡ ਲੱਗਦੀ ਆ। ਪਾਣੀ ਰੱਖ ਦੇ ਅੰਦਰ, ਇੱਟਾਂ ਇੱਕ ਨੇ ਰੱਖਦੀ। ਤੇ ਚਲੋ ਕਰਦਾ ਜੱਸਾ ਬੰਦ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਫਿਰ ਅਗਲੇ ਵਲੌਗ।